ਸਰਫਿਕਲ ਜੀ ਮੈਂ ਤੁਹਾਡਾ ਹਰਜੂਤ ਸਿੰਘ ਬੈਂਸ ਸਿੱਖਿਆ ਮੰਤਰੀ ਪੰਜਾਬ ਦੇ ਵਿਦਿਆਖਲ ਕਸ਼ਰੀ ਨੰਪੁਰ ਸਾਹਿਬ ਅੱਜ ਮਿਤੀ 4 ਅਕਤੂਬਰ ਸਵੇਰੇ 10:30 ਵਜੇ ਇੱਕ ਇੰਪੋਰਟੈਂਟ ਅਪਡੇਟ ਹੈ ਕਿਉਂਕਿ ਆਪ ਸਭ ਜਾਣਦੇ ਹੋ ਕਿ ਮੌਸਮ ਵਿਭਾਗ ਵੱਲੋਂ ਅਗਲੇ ਦੋ ਤਿੰਨ ਦਿਨਾਂ ਦੀ ਭਾਰੀ ਬਰਸਾਤ ਦੀ ਜਿਹੜੀ ਹੈ ਉਹ ਚੇਤਾਵਨੀ ਦਿੱਤੀ ਗਈ ਹੈ ਤੇ ਪਰ ਹਿਮਾਚਲ ਵਿੱਚ ਜਿਹੜੀ ਹੈ ਉਹ ਭਾਰੀ ਬਰਸਾਤ ਹੋ ਰਹੀ ਹੈ ਉਸ ਨੂੰ ਦੇਖਦੇ ਹੋਏ ਐਜ਼ ਅ ਪ੍ਰੀਕਾਸ਼ਨ ਹਾਲਾਂਕਿ ਪਾਖੜੇ ਦਾ ਜਿਹੜਾ ਡੈਮ ਲੈਵਲ ਹੈ ਇਸ ਵਕਤ 1900 1672 ਹੈ ਖਤਰੇ ਦੇ ਨਿਸ਼ਾਨ ਤੋਂ 8 ਫੁੱਟ ਜਹੇ ਆਪਣੇ ਕੋਲ ਜਗ੍ਹਾ ਹੈ ਪਰ ਫਿਰ ਵੀ ਦੇਖਦੇ ਹੋਏ ਪ੍ਰੀਕਾਸ਼ਨ ਅ ਅੱਜ ਦੇ ਬੇਰੇ 12 ਵਜੇ ਜਿਹੜਾ ਹੈ ਉਹਦੇ ਵਿੱਚੋਂ ਜਿਹੜੇ ਉਸ ਫਲਡ ਗੇਟਸ ਕਹਿੰਦੇ ਨੇ ਜਿਹੜੇ ਮੇਨ ਉਹਦੇ ਸਪਿਲ ਬੇਸ ਹੁੰਦੇ ਨੇ ਉਹਨੂੰ 2 ਫੁੱਟ ਖੋਲਿਆ ਜਾ ਰਿਹਾ ਤੇ 8000 ਕਿਊਸਿਕ ਜਿਹੜਾ ਪਾਣੀ ਅ ਜਿਹੜਾ ਹੈ 70000 ਕਿਊਸਿਕ ਪਾਣੀ ਜਿਹੜਾ ਐਕਸਪੈਕਟਡ ਹੈ ਜ ਉਹ ਰਿਸ਼ਵ ਚੱਲ ਰਿਹਾ ਸੜੀਆਂ ਨਹਿਰਾਂ ਦੇ ਵਿੱਚ ਇਸ ਵਕਤ 20000 ਕਿਊਸਿਕ ਜਾ ਰਿਹਾ 23 11 ਦੂਜੀ ਚ ਨਾ 20 ਤੇ ਦਾ ਮਤਲਬ ਬਾਕੀ ਜਿਹੜਾ ਦਰਿਆ ਦੇ ਵਿੱਚ ਸਤਲੁਜ ਡਾਉਨਸਟ੍ਰੀਮ ਹੈ ਉਹ 23000 ਕਿਊਸਿਕ ਆਊਗਾ ਤੇ ਫਿਲਹਾਲ ਮੌਜੂਦਾ ਆਲਰੇਡੀ ਸਤਲੁਜ ਦੇ ਵਿੱਚ 16000 ਕਿਊਸਿਕ ਚੱਲ ਰਿਹਾ ਤਾਂ ਲਗਭਗ 60000 ਕਿਊਸਿਕ ਪਾਣੀ ਜਿਹੜਾ ਹੈ ਉਹ ਹੋਰ ਅਸੀਂ ਇਕੱਲੇ ਦੋ ਦਿਨ ਛੱਡਣ ਦੀ ਪੀਬੀਐਮਪੀ ਦੇ ਵੱਲੋਂ ਇਹ ਜਿਹੜਾ ਹੈ ਛੱਡਿਆ ਜਾ ਰਿਹਾ ਪਾਣੀ ਮਕਸਦ ਇਹ ਹੈ ਕਿ ਇਹ ਕੰਟਰੋਲਡ ਰਿਲੀਜ਼ ਹੋਣਗੇ 12ਵੀਂ ਤੋਂ ਹੌਲੀ ਹੌਲੀ ਕਰਕੇ ਤੇ ਤਕਰੀਬਨ ਜਿਹੜਾ ਹੈ ਤੁਸੀਂ ਮੰਨ ਲਓ ਅੱਧਾ ਫੁੱਟ ਜ ਵੱਲ ਵੱਸ ਸਕਦਾ ਕੋਸ਼ਿਸ਼ ਇਹ ਹੈ ਕਿ ਅਗਲੇ 2-3 ਦਿਨਾਂ ਤੱਕ ਇੱਥੇ ਬਰਸਾਤ ਨਹੀਂ ਪਈ ਆਪਣੇ ਇਲਾਕੇ ਉਦੋਂ ਤੱਕ ਆਪਾਂ ਪਾਣੀ ਕਰਕੇ ਉਹ ਡੈਮ ਖਾਲੀ ਕਰ ਲਈ ਤੇ ਉਸ ਤੋਂ ਬਾਅਦ ਜਦੋਂ ਇੱਥੇ ਬਰਸਾਤ ਪੈਂਦੀ ਹੈ ਤਾਂ ਜਿਹੜਾ ਸਾਡੀ ਸਵਾ ਹੈ ਸਰਸਾ ਕਿ ਉਹਦਾ ਪਾਣੀ ਆਉਗਾ ਉਦੋਂ ਇਹ ਪਾਣੀ ਫਿਰ ਬਿਲਕੁਲ ਆਪਣਾ ਡੈਮ ਦਾ ਰੋਕ ਦਾਂਗੇ ਤਾਂ ਕਿ ਕੋਈ ਵੀ ਜਿਹੜਾ ਹੈ ਨੁਕਸਾਨ ਨਾ ਹੋਵੇ ਇਸ ਕਰਕੇ ਇਹ ਗਿੱਟਰ ਤੇ ਜਾਣਕਾਰੀ ਆਪ ਜੀ ਨੂੰ ਬੇਜਤੀ ਹੈ ਸਭ ਦੇ ਨਾਲ ਸਾਂਝੀ ਕਰ ਦਿਓ ਅੱਜ 12:00 ਵਜੇ ਮਿੱਟੀਚਾਕ ਤੋਂ ਬੰਦ ਦਫਾ 2 ਫੁੱਟ ਜਿਹੜੀ ਪਾਖੜਾ ਦੇ ਨੀਗੇਟਾ ਖੋਲ ਰਿਹਾ ਹੈ ਸਰਕਵਸ਼ਨ ਤੇ ਜਦੋਂ ਇੱਥੇ ਬਰਸਾਤ ਹੋਗੀ ਗੇਟ ਬੰਦ ਕਰ ਦਾਂਗੇ ਤਾਂ ਕਿ ਉੱਪਰ ਜਿਹੜਾ ਜਿਹੜਾ ਜਦੋਂ ਸਾਡੀਆਂ ਫਲੈਸ਼ ਫਲਡਸ ਆਉਂਦੇ ਨੇ ਜਿਹੜੇ ਸਵਾ ਦੇ ਵਿੱਚ ਸਰਸਾ ਦੇ ਵਿੱਚ ਚਰਨ ਗੰਗਾ ਦੇ ਵਿੱਚ ਆਇਆ ਫੇਪਾ ਜਿਹੜੀ ਬਾਕੀ ਖੱਡਾ ਨੇ ਉਹ ਫਿਰ ਜਦੋਂ ਸਤਲੁਜ ਪਾਣੀ ਆਵੇ ਤਾਂ ਕੋਈ ਮੁਕਤਲਮ ਸਹਾਨਾ ਹੋਵੇ ਅ ਸਾਰੇ ਪ੍ਰਸ਼ਾਸਨ ਨੇ ਸਾਰੀ ਨਜ਼ਰ ਬਣਾਈ ਰੱਖੀ ਹੈ ਕੋਈ ਕਬੜਾ ਸਰਫੀ ਕਲ ਜੀ ਮੈਂ ਤੁਹਾਡਾ ਆਪਣਾ ਹਜੂ ਸਿੰਘ ਬੈਂਸ ਸਿੱਖਿਆ ਮੰਤਰੀ ਪੰਜਾਬ ਦੇ ਐਕਲ ਕਸ਼ਰੀ ਨੰਗਪੁਰ ਸਾਹਿਬ ਅਜ ਮਿਤੀ 4 ਅਕਤੂਬਰ ਸ੍ਰੀਅਤੇ ਸਾਡੇ 10:00 ਜੀ ਇਟ ਇੰਪੋਰਟੈਂਟ ਅਪਡੇਟ ਹੈ ਕਿਉਂਕਿ ਆਪ ਸਭ ਜਾਣਦੇ ਹੋ ਕਿ ਮੌਸਮ ਵਿਭਾਗ ਵੱਲੋਂ ਅਗਲੇ 2-3 ਦਿਨ ਭਾਰੀ ਬਰਸਾਤ ਦੀ ਜਿਹੜੀ ਹੈ ਉਹ ਚੇਤਾਵਨੀ ਦਿੱਤੀ ਗਈ ਹੈ ਤੇ ਪਰ ਹਿਮਾਚਲ ਚ ਜਿਹੜੀ ਹੈ ਉਹ ਭਾਰੀ ਬਰਸਾਤ ਹੋ ਰਹੀ ਹੈ ਉਸ ਨੂੰ ਦੇਖਦੇ ਹੋਏ ਐਜ਼ ਅ ਪ੍ਰੀਕਾਸ਼ਨ ਹਾਲਾਂਕਿ ਭਾਖੜੇ ਦਾ ਜਿਹੜਾ ਡੈਮ ਲੈਵਲ ਹੈ ਇਸ ਵਕਤ 1900 1672 ਹੈ ਖਤਰੇ ਦੇ ਨਿਸ਼ਾਨ ਤੋਂ 8 ਫੁੱਟ ਜਹੇ ਆਪਣੇ ਕੋਲ ਜਗ੍ਹਾ ਹੈ ਪਰ ਫਿਰ ਵੀ ਦੇਖਦੇ ਹੋਏ ਪ੍ਰੀਕਾਸ਼ਨ ਅ ਅੱਜ ਦੁਪਹਿਰੇ 12 ਵਜੇ ਜਿਹੜਾ ਹੈ ਉਹਦੇ ਵਿੱਚੋਂ ਜਿਹੜੇ ਉਸ ਦੇ ਫਲਡ ਗੇਟਸ ਕਹਿੰਦੇ ਨੇ ਜਿਹੜੇ ਮੇਨ ਤੇ ਸਪਿਲ ਵੇਸ ਹੁੰਦੇ ਨੇ ਉਹਨੂੰ 2 ਫੁੱਟ ਖੋਲਿਆ ਜਾ ਰਿਹਾ ਤੇ 8000 ਕਿਊਸਿਕ ਜਿਹੜਾ ਪਾਣੀ ਉਹ ਜਿਹੜਾ ਹੈ 60000 ਕਿਊਸਿਕ ਪਾਣੀ ਜਿਹੜਾ ਐਕਸਪੈਕਟਡ ਹੈ ਜ ਉਹ ਉਸ ਵਕਤ ਚੱਲ ਰਿਹਾ ਹੈ ਸੜੀਆਂ ਨਹਿਰਾਂ ਦੇ ਵਿੱਚ ਇਸ ਵਕਤ 20000 ਕਿਊਸਿਕ ਜਾ ਰਿਹਾ ਹੈ 23 11 ਨੂੰ ਜਿੱਚ ਨੂੰ 20 ਤੇ ਦਾ ਮਤਲਬ ਬਾਕੀ ਜਿਹੜਾ ਦਰਿਆ ਦੇ ਵਿੱਚ ਸਤਲੁਜ ਡਾਊਨਸਟ੍ਰੀਮ ਹੈ ਉਹ 23000 ਕਿਊਸਿਕ ਆਊਗਾ ਤੇ ਫਿਲਹਾਲ ਮੌਜੂਦਾ ਆਲਰੇਡੀ ਸਤਲੁਜ ਦੇ ਵਿੱਚ 16000 ਕਿਊਸਿਕ ਚੱਲ ਰਿਹਾ ਤਾਂ ਲਗਭਗ 60000 ਕਿਊਸਿਕ ਪਾਣੀ ਜਿਹੜਾ ਹੈ ਉਹ ਹੋਰ ਅਸੀਂ ਅਗਲੇ 2 ਦਿਨ ਛੱਡਣ ਦੀ ਪੀਬੀਐਮਪੀ ਦੇ ਵੱਲੋਂ ਇਹ ਜਿਹੜਾ ਹੈ ਛੱਡਿਆ ਜਾ ਰਿਹਾ ਪਾਣੀ ਮਕਸਦ ਇਹ ਹੈ ਕਿ ਇਹ ਕੰਟਰੋਲਡ ਰਿਲੀਜ਼ ਹੋਣਗੇ 12ਵੇਂ ਤੋਂ ਹੌਲੀ ਹੌਲੀ ਕਰਕੇ ਤੇ ਤਕਰੀਬਨ ਜਿਹੜਾ ਹੈ ਤੁਸੀਂ ਮੰਨ ਲਓ ਅੱਧਾ ਫੁੱਟ ਜਿਹ ਲੈਵਲ ਵੱਧ ਸਕਦਾ ਕੋਸ਼ਿਸ਼ ਇਹ ਕਿ ਅਗਲੇ 1-2 ਦਿਨ ਜਦੋਂ ਤੱਕ ਇੱਥੇ ਬਰਸਾਤ ਨਹੀਂ ਪੈਦੀ ਆਪਣੇ ਇਲਾਕੇ ਉਦੋਂ ਤੱਕ ਆਪਾਂ ਪਾਣੀ ਕਰਕੇ ਹੋਰ ਡੈਮ ਖਾਲੀ ਕਰ ਲਈ ਤੇ ਉਸ ਤੋਂ ਬਾਅਦ ਜਦੋਂ ਇੱਥੇ ਬਰਸਾਤ ਪੈਂਦੀ ਹੈ ਤਾਂ ਜਿਹੜਾ ਸਾਡੀ ਸਵਾਹ ਹੈ ਸਰਸ ਕਿ ਉਹਦਾ ਪਾਣੀ ਆਊਗਾ ਉਦੋਂ ਇਹ ਪਾਣੀ ਫਿਰ ਬਿਲਕੁਲ ਆਪਾਂ ਡੈਮ ਦਾ ਰੋਕ ਦਾਂਗੇ ਤਾਂ ਕਿ ਕੋਈ ਵੀ ਜਿਹੜਾ ਹੈ ਨੁਕਸਾਨ ਨਾ ਹੋਵੇ ਇਸ ਕਰਕੇ ਇਹ ਕਿਤੇ ਤੇ ਜਾਣਕਾਰੀ ਆਪ ਜੀ ਨੂੰ ਬੇਨਤੀ ਹੈ ਸਭ ਦੇ ਨਾਲ ਸਾਂਝੀ ਕਰ ਦਿਓ ਅੱਜ 12 ਵਜੇ ਮਿਤੀ 4 ਅਕਤੂਬਰ ਨੂੰ ਦੁਪਹਿਰ 2 ਫੁੱਟ ਜਿਹੜੀ ਬਾਕੀ ਨੇਗੇਟਾ ਖੋਲ ਰਿਹਾ ਜਦੋਂ ਕੁਐਸ਼ਨ ਤੇ ਜਦੋਂ ਇੱਥੇ ਬਰਸਾਤ ਹੋਊਗੀ ਗੇਟ ਬੰਦ ਕਰਦਾ ਨਹੀਂ ਤਾਂ ਕਿ ਉੱਪਰ ਜਿਹੜਾ ਜਿਹੜਾ ਜਦੋਂ ਸਾਡੀਆਂ ਫਲੈਸ਼ ਲਰਟਸ ਆਉਂਦੇ ਨੇ ਜਿਹੜੇ ਸਵਾਂ ਦੇ ਵਿੱਚ ਸਰਸਾ ਦੇ ਵਿੱਚ ਚਰਨ ਗੰਗਾ ਦੇ ਵਿੱਚ ਜਾਂ ਫਿਰ ਜਿਹੜੀ ਬਾਕੀ ਖੱਡਾਂ ਨੇ ਉਹ ਫਿਰ ਜਦੋਂ ਸਤਲੁਜ ਪਾਣੀ ਆਵੇ ਤਾਂ ਕੋਈ ਮੁਰਦਾਂ ਨੂੰ ਸਸਾਨ ਨਾ ਹੋਵੇ ਅ ਸਾਰੇ ਪ੍ਰਸ਼ਾਸਨ ਨੇ ਸਾਰੀ ਨਜ਼ਰ ਬਣਾਈ ਰੱਖੀ ਹੈ ਕੋਈ ਕਬੜਾ ਅੰਗੇ ਲੋੜ ਨਹੀਂ ਅਸੀਂ ਲੱਗੇ ਹਾਂ ਧੰਨਵਾਦ ਜੀ